ਦੋਸਤੋ, ਦਿਲਜੀਤ ਦੋਸਾਂਝ ਤੇ ਨੀਰੂ ਬਾਜ਼ਵਾ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਗੇੜੀ ਸ਼ੇੜੀ ਮਾਰਦੇ ਪਏ ਨੇ, ਕਿਉਂਕਿ ਜੱਟ ਜੂਲੀਅਟ 3 ਜਿਹੜੀ ਫਿਲਮ ਹੈਗੀ ਜਲਦੀ ਹੀ ਰਿਲੀਜ਼ ਹੋਣ ਜਾ ਰਹੀ, ਉਹਦੀ ਪ੍ਰਮੋਸ਼ਨ ਕਰਨ ਲਈ ਪੰਜਾਬ ਦੇ ਵਿੱਚ ਇਹ ਜੋੜੀ ਪਹੁੰਚੀ ਗਈ ਆ। ਉਹ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਪਾ ਰਹੇ ਹੈਗੇ, ਜਿਹਨੂੰ ਦੇਖਦੇ ਉੱਥੋਂ ਦੇ ਲੋਕ ਬਾਗੋ ਬਾਗ ਹੋ ਚੁੱਕੇ ਹੈਗੇ ਨੇ, ਕਿਉਂਕਿ ਆਮ ਲੋਕਾਂ ਦੇ ਵਿੱਚ ਜਦੋਂ ਉਹਨਾਂ ਦਾ ਸੁਪਰਸਟਾਰ, ਉਹਨਾਂ ਦੇ ਫੇਵਰੇਟ ਹੀਰੋ ਹੀਰੋਇਨ ਆ ਜਾਣ ਤਾਂ ਫਿਰ ਲੋਕ ਤਾਂ ਜਿਹੜੇ ਫੈਨ ਹੁੰਦੇ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਤਾਂ ਨਹੀਂ ਰਹਿੰਦਾਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਜਿਹਦੇ ਵਿੱਚ ਦਿਲਜੀਤ ਦੋਸਾਂਝ ਤੇ ਨੀਰੂ ਬਾਜ਼ਵਾ ਜਿਹੜੇ ਹੈਗੇ ਆ ਉਹ ਸੜਕਾਂ ਉੱਤੇ ਖਲੋ ਕੇ ਜਿਹੜਾ ਹੈਗਾ ਆ ਉੱਥੇ ਗੱਲਾਂ ਕਰਦੇ ਪਏ ਨੇ, ਲੋਕਾਂ ਨਾਲ ਰੀਲਾਂ ਬਣਾਉਂਦੇ ਪਏ ਨੇ ਕਿ ਨਾਲ ਦੇ ਨਾਲ ਤੁਹਾਨੂੰ ਉੱਥੋਂ ਦਾ ਏਰੀਆ ਵੀ ਦਿਖਾਉਂਦੇ ਪਏ ਹੈਗੇ ਨੇ। ਕੀ ਤੁਸੀਂ ਵੀ ਜੱਟ ਜੂਲੀਅਟ 3 ਫਿਲਮ ਦੇਖਣ ਦੇ ਚਾਹਵਾਨ ਹੈਗੇ ਹੋ ਕਿ ਜਾਂ ਤੁਸੀਂ ਜਾ ਰਹੇ ਹੈਗੇ ਹੋ? ਕਿ ਤੁਸੀਂ ਪਹਿਲੀਆਂ ਵੀ ਫਿਲਮਾਂ ਦਿਲਜੀਤ ਦੋਸਾਂਝ ਦੀਆਂ ਦੇਖੀਆਂ, ਪਸੰਦ ਕੀਤੀਆਂ ਅਜੇ ਤੱਕ? ਕਿਵੇਂ ਤੁਹਾਨੂੰ ਫਿਲਮਾਂ ਲੱਗਦੀਆਂ ਉਹਦੀਆਂ, ਕਮੈਂਟ ਕਰਕੇ ਜਰੂਰ ਬਾਕਸ ਵਿੱਚ ਸੈਂਡ।
ਆ ਲੁਧਿਆਣਾ ਵੀਰੇ, ਜਿਹੜਾ ਅੱਜ ਚੌੜੇ ਬਾਜ਼ਾਰ, ਘੰਟਾ ਘਰ, ਇਹ ਐਕਚੁਅਲ।
Thank you. Thank you.